ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਆਪਣੀ ਅੱਜ ਦੀ ਵੀਡੀਓ ਵਿੱਚ ਅਸੀਂ ਤੁਹਾਡੇ ਨਾਲ ਗੱਲ ਕਰਨ ਵਾਲੇ ਹਾਂ ਜੀ ਕਿ ਤੁਸੀਂ ਰਾਤ ਨੂੰ ਸੌਣ ਤੋਂ ਪਹਿਲਾਂ ਬਿਸਤਰੇ ਤੇ ਲੇਟੇ ਹੀ ਇਹ ਤਿੰਨ ਸ਼ਬਦ ਪਰਮਾਤਮਾ ਜੀ ਦੇ ਲਈ ਬੋਲ ਦੇਣੇ ਹਨ। ਤੁਹਾਡੇ ਤੇ ਫਿਰ ਬਹੁਤ ਸਾਰੀ ਕਿਰਪਾ ਹੋ ਜਾਵੇਗੀ, ਤੁਹਾਡੀਆਂ ਸਾਰੀਆਂ ਮਨੋਕਾਮਨਾਵਾਂ ਪੂਰੀਆਂ ਹੋ ਜਾਣਗੀਆਂ। ਸੋ ਸਾਧ ਸੰਗਤ ਜੀ, ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਕਮੈਂਟ ਬਾਕਸ ਦੇ ਵਿੱਚ ਧੰਨ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਲਿਖ ਕੇ ਹਾਜ਼ਰੀ ਲਗਵਾਇਓ, ਤਾਂ ਕਿ ਗੁਰੂ ਗ੍ਰੰਥ ਸਾਹਿਬ ਜੀ ਦੀ ਕਿਰਪਾ ਹਮੇਸ਼ਾ ਦੇ ਲਈ ਤੁਹਾਡੇ ਘਰ ਪਰਿਵਾਰ ਤੇ ਬਣ ਜਾਵੇ। ਸੋ ਵੀਡੀਓ ਨੂੰ ਸ਼ੁਰੂ ਕਰਦੇ ਹਾਂ। ਸਾਧ ਸੰਗਤ ਜੀ, ਹਰ ਰੋਜ਼ ਆਪਾਂ ਸੌਂਦੇ ਤਾਂ ਹਾਂ ਹੀ ਤੇ ਜਾਗਦੇ ਵੀ ਹਾਂ। ਕੁਝ ਗੱਲਾਂ ਜੇ ਚੇਤੇ ਰੱਖ ਲਈਏ, ਜ਼ਿੰਦਗੀ ਬਦਲ ਜਾਵੇਗੀ। ਹਰ ਰੋਜ਼ ਰਾਤ ਨੂੰ ਸੌਣ ਵੇਲੇ ਜਦੋਂ ਤੁਸੀਂ ਬਿਸਤਰੇ ਤੇ ਲੇਟ ਜਾਂਦੇ ਹੋ, ਪੰਜ ਵਾਰੀ ਬਸ ਇਹ ਸ਼ਬਦ ਤੁਸੀਂ ਬੋਲ ਕੇ ਸੌਂ ਜਾਣਾ ਹੈ। ਫਿਰ ਵੇਖਿਓ ਤੁਹਾਡੀ ਜ਼ਿੰਦਗੀ ਵਿੱਚ ਕਿਵੇਂ ਚਮਤਕਾਰ ਹੋ ਜਾਣਗੇ। ਸਾਧ ਸੰਗਤ ਜੀ, ਕਿਉਂਕਿ ਸ਼ਬਦਾਂ ਦੀ ਤਾਂ ਸਾਰੀ ਖੇਡ ਹੈ। ਕੁਝ ਸ਼ਬਦਾਂ ਦੇ ਵਿੱਚ ਜਾਦੂ ਹੁੰਦਾ ਹੈ ਜਿਹੜਾ ਜ਼ਿੰਦਗੀ ਵਿੱਚ ਇੱਕ ਜਾਦੂ ਵਾਂਗ ਹੀ ਕੰਮ ਕਰ ਜਾਂਦਾ ਹੈ। ਰਾਤ ਨੂੰ ਸੌਣ ਤੋਂ ਪਹਿਲਾਂ ਸਾਡੀ ਜ਼ਿੰਦਗੀ ਵੇਖੋ ਕਿ ਸਾਡੇ ਕੰਮ ਧੰਦੇ ਕਿੰਨੇ ਹੁੰਦੇ ਹਨ। ਕਈ ਵੀਰ ਭਰਾ ਖੇਤੀਬਾੜੀ ਕਰਦੇ ਆ, ਕਈ ਵਪਾਰ ਕਰਦੇ ਆ, ਕਈ ਦੁਕਾਨਦਾਰੀ ਕਰਦੇ ਆ, ਕੋਈ ਕਿਰਤ ਕਰਦਾ। ਪਰੇਸ਼ਾਨੀਆਂ ਸਭ ਨੂੰ ਹਨ ਤੇ ਚਿੰਤਾਵਾਂ ਵੀ ਸਭ ਨੂੰ ਹਨ। ਪਰ ਪਰੇਸ਼ਾਨੀਆਂ ਤੇ ਚਿੰਤਾਵਾਂ ਨੂੰ ਦੂਰ ਕਿਵੇਂ ਕਰਾਂਗੇ? ਸਿਰਫ ਸ਼ਬਦ ਦੇ ਨਾਲ। ਗੱਲ ਤਾਂ ਸਾਰੀ ਇਹੀ ਹੈ। ਸੋ ਸਾਧ ਸੰਗਤ ਜੀ, ਇਹ ਤੁਹਾਡੇ ਚਰਨਾਂ ਵਿੱਚ ਮੇਰੀ ਬੇਨਤੀ ਹੈ ਕਿ ਇਸ ਗੱਲ ਨੂੰ ਤੁਸੀਂ ਪੂਰੇ ਹੀ ਧਿਆਨ ਦੇ ਨਾਲ ਸਰਵਣ ਕਰ ਲੈਣਾ ਹੈ, ਕਿਉਂਕਿ ਅੱਧੀ ਤੇ ਅਧੂਰੀ ਜਾਣਕਾਰੀ ਹਮੇਸ਼ਾ ਖਤਰਨਾਕ ਹੁੰਦੀ ਹੈ, ਫਿਰ ਉਹ ਪੂਰੀ ਗੱਲ ਦੀ ਸਾਨੂੰ ਸਮਝ ਨਹੀਂ ਆਉਂਦੀ। ਸਾਧ ਸੰਗਤ ਜੀ, ਵੇਖੋ, ਸਭ ਤੋਂ ਪਹਿਲਾਂ ਤਾਂ ਇਹ ਗੱਲ ਹੈ ਜੀ ਕਿ ਜਿਹੜੇ ਪਰਿਵਾਰ ਪਾਲ ਰਹੇ ਹਨ, ਕਿਰਤੀ ਬੰਦੇ ਹਨ, ਇਹਨਾਂ ਨੂੰ ਤਾਂ ਚਿੰਤਾਵਾਂ ਬੜੀਆਂ ਹੁੰਦੀਆਂ ਹਨ। ਜਿਉਂ ਸਵੇਰੇ ਦਿਨ ਚੜ੍ਹਦਾ ਹੈ, ਸਾਰਾ ਦਿਨ ਫਿਰ ਫਿਕਰਾਂ ਵਿੱਚ ਲੰਘ ਜਾਂਦਾ ਹੈ। ਕਦੇ ਕਿਸੇ ਦੀ ਫਿਕਰ ਤੇ ਅਸੀਂ ਗੱਲਾਂ ਕਰਦੇ ਹਾਂ ਕਿ ਕਦੇ ਫਿਕਰ ਦੀ ਗੱਲ ਕਰਦੇ ਹਾਂ। ਸੋਚਾਂ ਦੇ ਵਿੱਚ ਤਾਂ ਸਾਡਾ ਸਾਰਾ ਦਿਨ ਅਸੀਂ ਲੰਘਾ ਲੈਂਦੇ ਹਾਂ ਕਿ ਮੇਰਾ ਕੀ ਹੋਵੇਗਾ, ਮੇਰੇ ਪਰਿਵਾਰ ਦਾ ਕੀ ਹੋਵੇਗਾ, ਮੇਰਿਆਂ ਬੱਚਿਆਂ ਦਾ ਕੀ ਬਣੇਗਾ, ਕਿਵੇਂ ਇਹ ਆਪਣੀ ਜ਼ਿੰਦਗੀ ਵਿੱਚ ਸੈੱਟ ਹੋਣਗੇ। ਅਸੀਂ ਬਹੁਤ ਹੀ ਜ਼ਿਆਦਾ ਭਵਿੱਖ ਬਾਰੇ ਸੋਚਦੇ ਹਾਂ, ਕਿਵੇਂ ਇਹਨਾਂ ਦੀ ਜ਼ਿੰਦਗੀ ਮੈਂ ਸਵਾਰ ਸਕਦਾ ਹਾਂ ਜਾਂ ਸਵਾਰ ਸਕਦੀ ਹਾਂ, ਕਿਵੇਂ ਇਹਨਾਂ ਦਾ ਵੀ ਜਨਮ ਮੇਰੇ ਕੋਲੋਂ ਹੀ ਸੌਖਾ ਹੋ ਜਾਵੇ। ਤਾਂ ਸਾਰਾ ਦਿਨ ਫਿਕਰਾਂ ਤੇ ਚਿੰਤਾਵਾਂ ਵਿੱਚ ਲੰਘਾ ਬੈਠਦੇ ਹਾਂ। ਜਦੋਂ ਰਾਤ ਨੂੰ ਸੌਣ ਦੀ ਵਾਰੀ ਆਉਂਦੀ ਹੈ, ਬਿਸਤਰ ਤੇ ਪਿਆ ਬੰਦਾ ਵੀ ਆਪਣੇ ਰਿਸ਼ਤਿਆਂ ਬਾਰੇ ਹੀ ਸੋਚਦਾ ਰਹਿੰਦਾ ਹੈ ਕਿ ਕਿਵੇਂ ਰਿਸ਼ਤੇ ਬਚਾ ਸਕੀਏ। ਆਪਣੇ ਬੱਚਿਆਂ ਬਾਰੇ ਸੋਚਦਾ ਹੈ, ਕਿਹਦੇ ਕੋਲੋਂ ਕਿੰਨੇ ਪੈਸੇ ਲੈਣੇ ਹਨ, ਕਿਹਦੇ ਕਿੰਨੇ ਦੇਣੇ ਹਨ। ਇਹ ਚੀਜ਼ਾਂ ਤਾਂ ਸਾਧ ਸੰਗਤ ਜੀ ਹੁੰਦੀਆਂ ਰਹਿਣੀਆਂ ਹਨ। ਇਹ ਸਾਡੀ ਆਦਤ ਬਣ ਜਾਂਦੀ ਹੈ, ਜਿਹੜੀ ਤੁਹਾਨੂੰ ਲੱਗਦਾ ਹੈ ਕਿ ਪਤਾ ਨਹੀਂ ਸਾਡਾ ਕਿੰਨਾ ਕੁ ਨੁਕਸਾਨ ਹੋ ਜਾਵੇਗਾ। ਕਹਿੰਦੇ ਹਨ ਕਿ ਜਦੋਂ ਅਸੀਂ ਰਾਤ ਨੂੰ ਸੌਂਦੇ ਹਾਂ ਤਾਂ ਕੋਈ ਵੀ ਗੱਲ ਮਨ ਵਿੱਚ ਸੋਚਦੇ ਹਾਂ, ਉਹ ਸਾਰੀ ਰਾਤ ਸਾਡੇ ਮਨ ਵਿੱਚ ਵਾਰ-ਵਾਰ ਚੱਲਦੀ ਰਹਿੰਦੀ ਹੈ।
ਜੇਕਰ ਆਪਾਂ ਕਿਸੇ ਚਿੰਤਾ ਵਾਲੀ ਗੱਲ ਨੂੰ ਸੋਚਦੇ ਹਾਂ, ਉਹ ਚਿੰਤਾ ਵਾਲੀ ਗੱਲ ਵੀ ਉਵੇਂ ਚੱਲਦੀ ਰਹਿੰਦੀ ਹੈ। ਰਾਤ ਨੂੰ ਜਿਹੜੀ ਚੀਜ਼ ਸੋਚ ਕੇ ਪੈ ਜਾਂਦੇ ਹਾਂ, ਉਹੀ ਚੀਜ਼ ਰਾਤ ਨੂੰ ਫਿਰ ਸਾਡੇ ਸੁਪਨਿਆਂ ਵਿੱਚ ਵੀ ਆ ਕੇ ਹਾਵੀ ਹੋ ਜਾਂਦੀ ਹੈ। ਕਈ ਵਾਰੀ ਉਹੀ ਚੀਜ਼ ਸਾਨੂੰ ਆ ਕੇ ਡਰਾਉਂਦੀ ਵੀ ਹੈ ਤੇ ਸਵੇਰੇ ਉੱਠਦਿਆਂ ਸਾਰ ਉਹ ਅੱਖਾਂ ਸਾਹਮਣੇ ਹੁੰਦੀ ਹੈ। ਕਈ ਵਾਰੀ ਤੁਸੀਂ ਵੇਖਿਆ ਹੋਵੇਗਾ, ਜਦੋਂ ਮਾੜੀ ਗੱਲ ਸੋਚ ਕੇ ਸੌਂ ਜਾਂਦੇ ਹਾਂ ਤਾਂ ਸੁਪਨੇ ਵੀ ਉੱਦਾਂ ਦੇ ਆਉਂਦੇ ਹਨ। ਕਈ ਵਾਰੀ ਤਾਂ ਬਹੁਤ ਡਰਾਵਣੇ ਬਣ ਜਾਂਦੇ ਹਨ। ਕਈ ਵਾਰ ਸਾਡਾ ਇੰਨਾ ਕੁ ਨੁਕਸਾਨ ਹੋ ਜਾਂਦਾ ਹੈ ਕਿ ਅਸੀਂ ਆਪਣੇ ਸਰੀਰ ਵਿੱਚੋਂ ਆਪਣੀ ਜਾਨ ਹੀ ਮੁਕਾ ਬੈਠਦੇ ਹਾਂ। ਇਹ ਕਿਉਂ ਹੁੰਦਾ ਹੈ? ਦਿਮਾਗ ਵਿੱਚ ਇਹ ਚੀਜ਼ ਕਿਉਂਕਿ ਰਹਿ ਜਾਂਦੀ ਹੈ। ਫਿਰ ਅਸੀਂ ਕਈ ਵਾਰੀ ਤਬਕ ਕੇ ਉੱਠ ਵੀ ਪੈਂਦੇ ਹਾਂ ਤੇ ਫਿਰ ਪਰਮਾਤਮਾ ਦਾ ਸ਼ੁਕਰ ਵੀ ਕਰਦੇ ਹਾਂ ਕਿ ਵਾਹਿਗੁਰੂ ਸ਼ੁਕਰ ਹੈ ਤੁਹਾਡਾ, ਇਹ ਬਸ ਮੇਰਾ ਸੁਪਨਾ ਹੀ ਸੀਗਾ। ਤਾਂ ਵੇਖੋ ਤੁਸੀਂ ਕਿੰਨਾ ਸਰੀਰ ਨੂੰ ਨਿਤਾਣਾ ਬਣਾ ਰੱਖਿਆ ਹੈ। ਇਹ ਚਿੰਤਾ ਚਿੰਤਾਵਾਂ ਦੇ ਵਿੱਚ ਅਸੀਂ ਕਿਵੇਂ ਘਿਰੇ ਪਏ ਹਾਂ। ਮਹਾਂਪੁਰਖ ਜੀ ਬਚਨ ਕਰਦੇ ਹੁੰਦੇ ਸੀ ਕਿ ਸਤਿਗੁਰ ਦੀ ਬਾਣੀ ਵੀ ਸਮਝਾਉਂਦੀ ਹੈ, ਨਾਨਕ ਚਿੰਤਾ ਮਤ ਕਰੋ, ਚਿੰਤਾ ਤਿਸ ਹੀ ਹੈ। ਕਿਹੜੀ ਗੱਲ ਦੀ ਚਿੰਤਾ ਕਰਦੇ ਹੋ? ਮਹਾਂਪੁਰਖ ਤਾਂ ਆਖਦੇ ਸੀ ਕਿ ਪਰਮਾਤਮਾ ਨੂੰ ਉਲਾਂਭੇ ਦੇਣ ਤੋਂ ਪਹਿਲਾਂ ਜੇ ਅਸੀਂ ਗੱਲ ਸਿੱਖ ਲਈਏ, ਉਲਾਂਭੇ ਦੇਣੇ ਛੱਡ ਦੇਈਏ, ਸ਼ੁਕਰਾਨੇ ਵਿੱਚ ਰਹਿਣਾ ਸ਼ੁਰੂ ਕਰ ਦੇਈਏ, ਸਾਡੀ ਸੋਚ ਚੰਗੀ ਹੋ ਜਾਵੇਗੀ। ਜਦੋਂ ਸੋਚ ਚੰਗੀ ਹੋ ਜਾਵੇਗੀ, ਜ਼ਿੰਦਗੀ ਆਪਣੇ ਆਪ ਹੀ ਚੰਗੀ ਹੋ ਜਾਵੇਗੀ। ਇਹ ਸਾਡੇ ਉਲਾਂਭੇ, ਸਾਡੇ ਸ਼ਿਕਵੇ ਸ਼ਿਕਾਇਤਾਂ ਕਰਨ ਦੀ ਜਿਹੜੀ ਆਦਤ ਹੈ, ਇਹ ਸਾਨੂੰ ਕਾਮਯਾਬ ਨਹੀਂ ਹੋਣ ਦਿੰਦੀ, ਰੋਗੀ ਬਣਾਈ ਰੱਖਦੀ ਹੈ। ਜਿਸ ਦਿਨ ਤੋਂ ਅਸੀਂ ਸ਼ੁਕਰਾਨਾ ਕਰਨਾ ਸ਼ੁਰੂ ਕਰ ਦਿੱਤਾ, ਜ਼ਿੰਦਗੀ ਦੀਆਂ ਪਰੇਸ਼ਾਨੀਆਂ ਦੂਰ ਹੋ ਜਾਣਗੀਆਂ। ਵਾਰ-ਵਾਰ ਮਹਾਂਪੁਰਖ ਸਮਝਾਉਂਦੇ ਹਨ ਕਿ ਮਾਲਕ ਦਾ ਸ਼ੁਕਰਾਨਾ ਕਰੋ, ਕੀ ਹੋਵੇਗਾ ਇਹਦੇ ਨਾਲ? ਸਬਰ ਤੇ ਸੰਤੋਖ ਆਵੇਗਾ, ਮਨ ਰੱਜੀ ਹੋਈ ਰੂਹ ਬਣ ਜਾਵੇਗਾ ਤੇ ਪੂਰੀ ਇਹ ਕਾਇਨਾਤ ਹੀ ਸਾਡੇ ਤੇ ਕਿਰਪਾ ਕਰ ਦੇਵੇਗੀ। ਸ਼ੁਕਰਾਨੇ ਨੂੰ ਅੱਜ ਤੱਕ ਅਸੀਂ ਸਮਝਿਆ ਹੀ ਨਹੀਂ। ਮਹਾਂਪੁਰਖ ਜੀ ਨਿੱਕੀ ਜਿਹੀ ਕਹਾਣੀ ਸੁਣਾਉਂਦੇ ਹੁੰਦੇ ਸੀ, ਕਹਿੰਦੇ ਇੱਕ ਵਾਰ ਦੀ ਗੱਲ ਹੈ, ਇੱਕ ਨਗਰ ਵਿੱਚ ਇੱਕ ਬੜਾ ਹੀ ਅਮੀਰ ਬੰਦਾ ਰਹਿੰਦਾ ਸੀ ਤੇ ਘਰ ਵਿੱਚ ਕਿਸੇ ਚੀਜ਼ ਦੀ ਕਮੀ ਨਹੀਂ ਸੀ। ਉਹ ਪਰਮਾਤਮਾ ਦਾ ਸ਼ੁਕਰਾਨਾ ਕਰਦਾ ਹੀ ਰਹਿੰਦਾ ਸੀ। ਉਹਦੇ ਘਰ ਜਿਹੜਾ ਰਿਜ਼ਕ ਸੀ ਨਾ, ਬਾਹਰਲਿਆਂ ਬੂਹਿਆਂ ਤੱਕ ਰੁਲਦਾ ਫਿਰਦਾ ਸੀ, ਕਿਉਂਕਿ ਉਹ ਸਵੇਰੇ ਅੰਮ੍ਰਿਤ ਵੇਲੇ ਉੱਠਦਾ, ਪਰਮਾਤਮਾ ਦਾ ਨਾਮ ਸਿਮਰਦਾ, ਸਾਰਾ ਦਿਨ ਹੀ ਆਪਣੇ ਕੰਮ ਧੰਦਿਆਂ ਦੇ ਵਿੱਚ ਵੀ ਉਸਨੇ ਪਰਮਾਤਮਾ ਦਾ ਨਾਮ ਦਾ ਜਾਪ ਕਰਦੇ ਹੀ ਰਹਿਣਾ। ਉਹਦੇ ਘਰ ਵਿੱਚ ਹਰ ਵੇਲੇ ਬਾਣੀ ਦਾ ਪ੍ਰਵਾਹ ਚੱਲਦਾ ਹੀ ਰਹਿੰਦਾ ਹੁੰਦਾ ਸੀ। ਉਸਨੇ ਚੰਗੇ ਕਰਮ ਕਰਨੇ, ਉਸਨੇ ਕਿਸੇ ਗਰੀਬ ਦੀ ਮਦਦ ਵੀ ਕਰ ਦੇਣੀ। ਜਦੋਂ ਕਿਸੇ ਨੂੰ ਕੋਈ ਜ਼ਰੂਰਤ ਪੈਣੀ, ਸਾਰਿਆਂ ਨੇ ਉਸਦੇ ਘਰ ਵੱਲ ਆ ਜਾਣਾ। ਉਹਨੇ ਸਾਰਿਆਂ ਦੀ ਮਦਦ ਵੀ ਕਰਨੀ ਤੇ ਉਹਨੇ ਆਪਣਾ ਲੋਕ ਤੇ ਪਰਲੋਕ ਵੀ ਸੁਖਾਲਾ ਕਰ ਰੱਖਿਆ ਸੀ। ਪਰ ਰਿਜ਼ਕ ਤਾਂ ਉਹਦੇ ਘਰ ਬਹੁਤ ਸੀ ਤੇ ਦਿਨੋਂ ਦਿਨ ਵੱਧਦਾ ਹੀ ਜਾ ਰਿਹਾ ਸੀ। ਉਹਦੇ ਸਾਹਮਣੇ ਇੱਕ ਘਰ ਇੱਕ ਗਰੀਬ ਦਾ ਸੀ।
ਉਹ ਹੱਥੀਂ ਕੰਮ ਕਰਨਾ ਨਹੀਂ ਸੀ ਚਾਹੁੰਦਾ, ਪਰ ਉਹ ਚਾਹੁੰਦਾ ਸੀ ਜਿਵੇਂ ਇਹ ਅਮੀਰ ਬੰਦਾ ਹੈ, ਇੱਦਾਂ ਮੈਂ ਵੀ ਬਣ ਜਾਵਾਂ, ਪਰ ਐਵੇਂ ਕਿਵੇਂ ਬਣਿਆ ਜਾ ਸਕਦਾ ਹੈ? ਉਹਨੇ ਸਾਰਾ ਦਿਨ ਹੀ ਪਰਮਾਤਮਾ ਨੂੰ ਉਲਾਂਭੇ ਦੇਈ ਜਾਣੇ ਕਿ ਹੇ ਪਰਮਾਤਮਾ, ਮੇਰੀ ਹੀ ਇੰਨੀ ਮਾੜੀ ਕਿਸਮਤ ਤੂੰ ਕਿਉਂ ਲਿਖ ਦਿੱਤੀ ਹੈ? ਲੱਗਦਾ ਕਿ ਸਾਰਾ ਹੀ ਰਿਜ਼ਕ ਤੂੰ ਇਸ ਅਮੀਰ ਬੰਦੇ ਦੇ ਘਰ ਭੇਜ ਦਿੱਤਾ ਹੈ, ਮੈਨੂੰ ਦੇਣ ਲਈ ਤੇਰੇ ਕੋਲ ਫਿਰ ਕੁਝ ਵੀ ਨਹੀਂ ਬਚਿਆ। ਇਸੇ ਤਰੀਕੇ ਨਾਲ ਉਸਨੇ ਉਲਾਂਭੇ ਦਿੰਦੇ ਰਹਿਣਾ। ਇੱਕ ਦਿਨ ਉਹਨਾਂ ਦੇ ਘਰ ਵਿੱਚ ਇੱਕ ਫਕੀਰ ਆਇਆ। ਉਸਨੇ ਫਕੀਰ ਨੂੰ ਗਰੀਬ ਬੰਦੇ ਨੇ ਪੁੱਛਿਆ ਕਿ ਫਕੀਰ ਜੀ, ਇਹ ਪਤਾ ਨਹੀਂ ਕੀ ਗੱਲ ਹੈ ਕਿ ਰੱਬ ਵੀ ਕੀ ਕਰਦਾ ਹੈ, ਸਾਰੀਆਂ ਦੌਲਤਾਂ ਸ਼ੋਹਰਤਾਂ ਅਮੀਰ ਬੰਦਿਆਂ ਨੂੰ ਹੀ ਕਿਉਂ ਦੇ ਦਿੰਦਾ ਹੈ, ਮੇਰੇ ਪੱਲੇ ਕੁਝ ਵੀ ਨਹੀਂ। ਤਾਂ ਉਸ ਫਕੀਰ ਨੇ ਕਿਹਾ ਕਿ ਤੂੰ ਕੰਮਕਾਰ ਕੀ ਕਰਦਾ ਹੈ? ਤਾਂ ਉਸਨੇ ਕਿਹਾ, ਜੀ ਮੈਂ ਕੰਮਕਾਰ ਤਾਂ ਕੋਈ ਨਹੀਂ ਕਰਦਾ, ਕਦੇ ਮਿਲਦਾ ਕਦੇ ਨਹੀਂ ਮਿਲਦਾ। ਫਕੀਰ ਜੀ ਕਹਿੰਦੇ, ਜਦੋਂ ਨਹੀਂ ਮਿਲਦਾ ਤੂੰ ਕੰਮ ਲੱਭਣ ਲਈ ਨਹੀਂ ਜਾਂਦਾ? ਉਹ ਕਹਿੰਦਾ, ਨਹੀਂ ਫਕੀਰ ਜੀ, ਕੰਮ ਲੱਭਣ ਦੀ ਕੀ ਜ਼ਰੂਰਤ, ਜਿਸ ਨੂੰ ਲੋੜ ਹੋਵੇਗੀ ਮੈਨੂੰ ਆਪੇ ਬੁਲਾ ਲੈਂਦਾ ਹੈ। ਫਿਰ ਮੈਂ ਕੰਮ ਤੇ ਚਲਿਆ ਜਾਂਦਾ ਹਾਂ ਤੇ ਦੋ ਤਿੰਨ ਦਿਨ ਫਿਰ ਉਸੇ ਹੀ ਜਿਹੜੀ ਮੈਂ ਕਮਾਈ ਕਰਕੇ ਲਿਆਂਦੀ ਹੁੰਦੀ ਹੈ ਉਹਦੇ ਨਾਲ ਹੀ ਨਿਕਲ ਜਾਂਦੇ ਹਨ। ਫਿਰ ਜਦੋਂ ਕੰਮ ਨੂੰ ਕਿਸੇ ਦੀ ਲੋੜ ਹੁੰਦੀ ਹੈ ਮੈਨੂੰ ਬੁਲਾ ਕੇ ਲੈ ਜਾਂਦਾ ਹੈ, ਫਿਰ ਮੈਂ ਕੰਮ ਕਰ ਆਉਂਦਾ ਹਾਂ। ਤੇ ਫਿਰ ਉਸ ਫਕੀਰ ਨੇ ਕਿਹਾ ਕਿ ਫਿਰ ਤੇਰੇ ਘਰ ਵਿੱਚ ਕਿਵੇਂ ਕਮਾਈ ਵਧੇਗੀ, ਤੇਰੇ ਘਰ ਵਿੱਚ ਰਿਜ਼ਕ ਫਿਰ ਕਿਵੇਂ ਵੱਧ ਸਕਦਾ ਹੈ? ਤੂੰ ਤਾਂ ਕੰਮ ਓਨਾ ਹੀ ਕਰਦਾ ਹੈ ਜਿੰਨਾ ਤੂੰ ਖਾਣਾ ਹੁੰਦਾ ਹੈ। ਉਸਨੇ ਕਿਹਾ, ਇਹ ਸਾਹਮਣੇ ਘਰ ਵਾਲਾ ਵਿਅਕਤੀ ਵੀ ਕਿਧਰੇ ਕਿੰਨਾ ਕੁ ਕੰਮ ਕਰਦਾ ਹੈ, ਪਰ ਇਹਦੇ ਘਰ ਵਿੱਚ ਬਰਕਤਾਂ ਤੇ ਸ਼ੋਹਰਤਾਂ ਵੇਖੋ ਮੁੱਕਦਿਆਂ ਨਹੀਂ ਮੁੱਕਦੀਆਂ, ਤੇ ਪਤਾ ਨਹੀਂ ਪਰਮਾਤਮਾ ਨੇ ਮੇਰੇ ਨਾਲ ਕੀ ਵੈਰ ਕਮਾਇਆ ਹੈ। ਸਾਰਾ ਦਿਨ ਉਸਨੇ ਬਸ ਪਰਮਾਤਮਾ ਨੂੰ ਕੋਸਦੇ ਰਹਿਣਾ। ਫਿਰ ਸੰਤ ਫਕੀਰ ਜੀ ਉਸ ਅਮੀਰ ਆਦਮੀ ਦੇ ਘਰ ਗਏ ਤੇ ਰੋਟੀ ਦੀ ਮੰਗ ਕੀਤੀ। ਉਸ ਅਮੀਰ ਆਦਮੀ ਨੇ ਆਪਣੇ ਨੌਕਰਾਂ ਚਾਕਰਾਂ ਨੂੰ ਕਿਹਾ ਕਿ ਫਕੀਰ ਜੀ ਨੂੰ ਪ੍ਰਸ਼ਾਦਾ ਪਾਣੀ ਖਵਾਓ। ਉਹਨਾਂ ਨੌਕਰਾਂ ਨੇ ਬਹੁਤ ਵਧੀਆ ਤਰੀਕੇ ਨਾਲ ਸਤਿਕਾਰ ਦੇ ਨਾਲ ਫਕੀਰ ਜੀ ਨੂੰ ਪ੍ਰਸ਼ਾਦਾ ਪਾਣੀ ਛਕਾਇਆ ਤੇ ਉਹਨਾਂ ਨੇ ਨਾਲ ਹੀ ਉਸ ਅਮੀਰ ਆਦਮੀ ਨੇ ਫਕੀਰ ਜੀ ਨੂੰ ਕਿਹਾ ਕਿ ਫਕੀਰ ਜੀ, ਫਿਰ ਉਸ ਅਮੀਰ ਆਦਮੀ ਨੇ ਫਕੀਰ ਜੀ ਦੀ ਬੜੀ ਹੀ ਇੱਜ਼ਤ ਕੀਤੀ। ਫਿਰ ਫਕੀਰ ਜੀ ਨੇ ਕਿਹਾ ਕਿ ਤੁਹਾਡਾ ਬਹੁਤ ਬਹੁਤ ਧੰਨਵਾਦ। ਉਸ ਅਮੀਰ ਆਦਮੀ ਨੇ ਕਿਹਾ ਕਿ ਮੇਰਾ ਧੰਨਵਾਦ ਨਾ ਕਰੋ, ਉਸ ਪਰਮਾਤਮਾ ਦਾ ਸ਼ੁਕਰਾਨਾ ਕਰੋ ਜਿਸ ਪਰਮਾਤਮਾ ਨੇ ਰਿਜ਼ਕ ਦਿੱਤਾ ਹੈ। ਰਿਜ਼ਕ ਦੇ ਵਿੱਚੋਂ ਮੈਂ ਕਿਸੇ ਦਾ ਢਿੱਡ ਭਰ ਸਕਿਆ ਹਾਂ, ਸਿਰਫ ਪਰਮਾਤਮਾ ਦੀ ਹੀ ਦੇਣ ਹੈ, ਮੈਂ ਕੌਣ ਹੁੰਦਾ ਹਾਂ ਤੁਹਾਨੂੰ ਕੁਝ ਦੇਣ ਵਾਲਾ। ਤਾਂ ਫਕੀਰ ਜੀ ਸਮਝ ਗਏ ਕਿ ਇਹ ਤਾਂ ਪਰਮਾਤਮਾ ਜੀ ਦੇ ਵੱਲੋਂ ਰੱਜੀ ਹੋਈ ਰੂਹ ਹੈ, ਜੋ ਕਿ ਹਰ ਗੱਲ ਦਾ ਸ਼ੁਕਰਾਨਾ ਕਰਦਾ ਹੈ, ਪਰਮਾਤਮਾ ਜੀ ਦਾ ਨਾਮ ਸਿਮਰਦਾ ਹੈ। ਉਸ ਫਕੀਰ ਜੀ ਨੇ ਫਿਰ ਉਸ ਗਰੀਬ ਦੇ ਘਰ ਜਾ ਕੇ ਉਸ ਨੂੰ ਸਾਰੀ ਗੱਲ ਸਮਝਾਈ ਕਿ ਤੂੰ ਪਰਮਾਤਮਾ ਦਾ ਨਾਮ ਸਿਮਰਨ ਕਰਿਆ ਕਰ, ਉਲਾਂਭੇ ਦੇਣੇ ਛੱਡ ਦੇ, ਤਾਂ ਵੇਖੀਂ ਤੇਰੇ ਵੀ ਦਿਨ ਬਦਲਦਿਆਂ ਦੇਰ ਨਹੀਂ ਲੱਗਣੀ। ਉਸ ਵਿਅਕਤੀ ਦੀ ਜ਼ਿੰਦਗੀ ਦਾ ਕਾਮਯਾਬੀ ਦਾ ਰਾਜ਼ ਇਹੀ ਹੈ, ਉਹ ਦੁੱਖ ਸੁੱਖ ਦੇ ਵਿੱਚ ਪਰਮਾਤਮਾ ਦਾ ਸ਼ੁਕਰਾਨਾ ਕਰਨਾ ਨਹੀਂ ਛੱਡਦਾ।
ਉਹ ਵਿਅਕਤੀ ਜਿਹੜਾ ਹੈ ਹਰ ਵੇਲੇ ਸ਼ੁਕਰ ਸ਼ੁਕਰ ਹੀ ਕਰਦਾ ਹੈ। ਇਸ ਲਈ ਤੂੰ ਜਿੰਨੀ ਵੀ ਅੱਜ ਕਮਾ ਰਿਹਾ ਹੈ, ਉਸ ਵਿੱਚ ਸ਼ੁਕਰ ਕਰਿਆ ਕਰ ਤੇ ਨਾਲ ਹੀ ਨਾਲ ਤੂੰ ਹਰ ਰੋਜ਼ ਆਪਣੇ ਕੰਮ ਧੰਦੇ ਤੋਂ ਜਾਇਆ ਕਰ। ਜੇਕਰ ਤੂੰ ਮਿਹਨਤੀ ਬਣੇਗਾ, ਹਰ ਕੋਈ ਤੈਨੂੰ ਹੀ ਕੰਮ ਤੇ ਬੁਲਾਵੇਗਾ। ਇਸ ਤਰੀਕੇ ਨਾਲ ਉਸ ਵਿਅਕਤੀ ਨੇ ਆਪਣੀ ਜ਼ਿੰਦਗੀ ਵਿੱਚ ਇਹ ਦੋ ਤਿੰਨ ਗੱਲਾਂ ਦੇ ਸੁਧਾਰ ਕਰ ਲਏ। ਇੱਕ ਤਾਂ ਪਰਮਾਤਮਾ ਨੂੰ ਉਲਾਂਭੇ ਦੇਣੇ ਛੱਡ ਤੇ, ਦੂਜਾ ਉਸਨੇ ਪਰਮਾਤਮਾ ਦਾ ਸ਼ੁਕਰਾਨਾ ਕਰਨਾ ਸਿੱਖ ਲਿਆ ਤੇ ਤੀਜਾ ਉਸਨੇ ਕਿਸੇ ਦੀ ਨਿੰਦਿਆ ਚੁਗਲੀ ਕਰਨ ਤੋਂ ਵੀ ਸਹੁੰ ਪਾ ਲਈ ਤੇ ਨਾਲ ਹੀ ਨਾਲ ਉਸ ਵਿਅਕਤੀ ਨੇ ਅਮੀਰ ਆਦਮੀ ਤੋਂ ਜਲਣ ਛੱਡ ਦਿੱਤੀ ਤੇ ਆਪ ਦੁੱਗਣੀ ਮਿਹਨਤ ਕਰਨੀ ਸ਼ੁਰੂ ਕਰ ਦਿੱਤੀ। ਕੁਝ ਹੀ ਮਹੀਨਿਆਂ ਬਾਅਦ ਜਦੋਂ ਸੰਤ ਫਕੀਰ ਜੀ ਫਿਰ ਉਸ ਦੇ ਘਰ ਆਏ ਤਾਂ ਉਸ ਦੇ ਘਰ ਦੀ ਹੁਣ ਨੁਹਾਰ ਹੀ ਬਦਲ ਚੁੱਕੀ ਸੀ। ਫਿਰ ਉਸ ਗਰੀਬ ਵਿਅਕਤੀ ਨੇ ਸੰਤ ਫਕੀਰ ਜੀ ਦੇ ਪੈਰੀਂ ਢਹਿ ਕੇ ਉਹਨਾਂ ਦਾ ਸ਼ੁਕਰਾਨਾ ਕੀਤਾ ਕਿ ਜੇਕਰ ਤੁਸੀਂ ਉਸ ਦਿਨ ਮੈਨੂੰ ਇਹ ਮੱਤ ਨਾ ਦਿੱਤੀ ਹੁੰਦੀ, ਮੇਰੀ ਜ਼ਿੰਦਗੀ ਨਹੀਂ ਸੀ ਸਵਾਰੀ ਜਾਣੀ। ਮੈਂ ਤੁਹਾਡੀ ਮੱਤ ਅਨੁਸਾਰ ਹੁਣ ਜ਼ਿੰਦਗੀ ਬਤੀਤ ਕਰਦਾ ਹਾਂ ਤਾਂ ਬਹੁਤ ਖੁਸ਼ ਹਾਂ। ਮੇਰੇ ਘਰ ਪਰਿਵਾਰ ਵਿੱਚ ਖੁਸ਼ੀਆਂ ਤੇ ਬਰਕਤਾਂ ਦਾ ਵਾਸ ਹੋ ਚੁੱਕਾ ਹੈ। ਸੋ ਸਾਧ ਸੰਗਤ ਜੀ, ਕਦੇ ਵੀ ਪਰਮਾਤਮਾ ਜੀ ਦੇ ਨਾਲ ਗਿਲੇ ਸ਼ਿਕਵੇ ਨਹੀਂ ਕਰਨੇ, ਹਮੇਸ਼ਾ ਚੜ੍ਹਦੀ ਕਲਾ ਵਿੱਚ ਰਹਿਣਾ ਹੈ, ਸਦਾ ਪਰਮਾਤਮਾ ਦਾ ਸ਼ੁਕਰਾਨਾ ਕਰਨਾ ਹੈ। ਰਾਤ ਨੂੰ ਬਿਸਤਰ ਤੇ ਪਿਆਂ ਪਿਆਂ ਹੀ ਪਰਮਾਤਮਾ ਜੀ ਦਾ ਸ਼ੁਕਰਾਨਾ ਕਰਿਆ ਕਰੋ ਕਿ ਪਰਮਾਤਮਾ ਜੀ, ਦਿਨ ਸੁੱਖਾਂ ਦਾ ਬਤੀਤ ਹੋਇਆ ਹੈ, ਰਾਤ ਵੀ ਸੁੱਖਾਂ ਦੀ ਬਤੀਤ ਹੋ ਜਾਵੇ। ਮੈਨੂੰ ਅੰਮ੍ਰਿਤ ਵੇਲੇ ਦਾ ਜਾਗਣਾ ਬਖਸ਼ੋ ਤਾਂ ਕਿ ਮੈਂ ਪਰਮਾਤਮਾ ਜੀ ਤੁਹਾਡਾ ਨਾਮ ਸਿਮਰ ਸਕਾਂ। ਤੇ ਜਦੋਂ ਤੁਸੀਂ ਖਾਣਾ ਖਾਣਾ ਹੈ, ਉਦੋਂ ਤੁਸੀਂ ਕਹਿਣਾ ਹੈ ਜੀ, ਦੱਦਾ ਦਾਤਾ ਏਕ ਹੈ ਸਭ ਕੋ ਦੇਵਣਹਾਰ, ਜਾਂ ਤੁਸੀਂ ਕਹਿਣਾ ਹੈ ਤੂੰ ਦਾਤਾ ਦਾਤਾਰ ਤੇਰਾ ਦਿੱਤਾ ਖਾਵਣਾ। ਇਹਨਾਂ ਦੇ ਵਿੱਚੋਂ ਤੁਸੀਂ ਇੱਕ ਵੀ ਕਰਮ ਕਰਕੇ ਜੇਕਰ ਸੌਂ ਜਾਂਦੇ ਹੋ, ਭਾਵ ਕਿ ਇੱਕ ਵੀ ਸ਼ਬਦ ਬੋਲ ਕੇ ਸੌਂ ਜਾਂਦੇ ਹੋ, ਤਾਂ ਮੰਨ ਕੇ ਚੱਲੋ ਕਿ ਪਰਮਾਤਮਾ ਜੀ ਦੀ ਕਿਰਪਾ ਹੁੰਦਿਆਂ ਦੇਰ ਨਹੀਂ ਲੱਗਣੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।